ਚੌਰਾਸੀ ਮੱਝ ਸੀ, ਉਹਦਾ ਲੱਖ ਰੁਪਈਆ ਦਿੱਤਾ ਜਾਵੇ। ਭਰਾਓ, ਲੋਕਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦਿਓ। ਹੜ੍ਹਾਂ ਦੌਰਾਨ ਲੋਕਾਂ ਦੇ ਹੋਏ ਨੁਕਸਾਨ। ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਨਾਲ ਧੋਖਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਅੱਜ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀ।
ਮੈਂ ਬਲਦੇਵ ਸਿੰਘ ਨੂਰਪੁਰੀ, ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਦਾ ਆਗੂ ਹਾਂ। ਅਸੀਂ ਅ, ਅੱਜ ਸਾਰੇ ਪੰਜਾਬ ਵਿੱਚ ਸਾਂਝੇ ਮੋਰਚੇ ਵੱਲੋਂ ਜਿਹੜੇ ਗਿਆਰਾਂ ਤੇ ਬਾਰਾਂ ਦੋ ਦਿਨ ਅਸੀਂ ਜਿਹੜੇ ਧਰਨੇ ਆ ਉਹ ਮਾਰ ਕੇ ਐਸਡੀਐਮ ਰਾਹੀਂ ਮੁੱਖ ਮੰਤਰੀ ਪੰਜਾਬ ਅਤੇ ਪ੍ਰਧਾਨ ਮੰਤਰੀ ਨੂੰ ਜਿਹੜੇ ਆ ਮੰਗ ਪੱਤਰ ਭੇਜੇ ਆ, ਜਿਨ੍ਹਾਂ ਮੰਗ ਪੱਤਰਾਂ ਵਿੱਚ ਅਸੀਂ ਜਿਹੜੀ ਇਹ ਪਿਛਲੇ ਸਮੇਂ 'ਚ ਭਾਰੀ ਵਰਖਾ ਤੇ ਹੜ੍ਹ ਆਏ ਆ, ਜਿਨ੍ਹਾਂ ਦੌਰਾਨ ਬਹੁਤ ਸਾਰੀ ਵੱਡੀ ਪੱਧਰ ਤੇ ਜਾਨੀ ਤੇ ਮਾਲੀ ਨੁਕਸਾਨ ਹੋਇਆ, ਉਸ ਨੁਕਸਾਨ ਨੂੰ ਕੁਦਰਤੀ ਆਫਤ ਜਿਹੜੀ ਆ ਐਲਾਨਣ ਦੀ ਮੰਗ ਕਰਦੇ ਆ ਵੀ ਇਹਨੂੰ ਕੁਦਰਤੀ ਆਫਤ ਐਲਾਨ ਕੀਤਾ ਜਾਵੇ। ਔਰ ਦੂਜੀ ਗੱਲ ਵੀ ਇਸ ਮਾਰ ਦੌਰਾਨ ਜਿਹੜੇ ਲੋਕਾਂ ਦੀਆਂ ਮੌਤਾਂ ਹੋ ਗਈਆਂ ਤੇ ਮਰੇ ਜਿਹੜੇ ਇਨਸਾਨ, ਕਿਸੇ ਪਰਿਵਾਰ ਦਾ ਜੀ ਮਰ ਗਿਆ, ਉਹਨੂੰ ਪੱਚੀ ਲੱਖ ਰੁਪਈਆ, ਔਰ ਜਿਹੜਾ ਮਕਾਨ ਪੂਰੇ ਦਾ ਪੂਰਾ ਤਬਾਹ ਹੋ ਗਿਆ ਉਸ ਮਕਾਨ ਲਈ ਜਿਹੜਾ ਆ ਉਹ ਪੰਦਰਾਂ ਲੱਖ, ਤੇ ਬਾਲੇ ਗਾਡਰਾਂ ਵਾਲੀਆਂ ਛੱਤਾਂ ਵਾਲੇ ਜਿਹੜੇ ਮਜ਼ਦੂਰ ਆ, ਜਿਨ੍ਹਾਂ ਦੀਆਂ ਛੱਤਾਂ ਚੋ ਕੇ ਘਰ ਦਾ ਨੁਕਸਾਨ ਹੋਇਆ, ਉਹਨਾਂ ਨੂੰ ਜਿਹੜੀ ਆ ਉਹ ਪੰਜ ਲੱਖ ਰੁਪਈਆ ਉਹ ਬਦਲਣ ਲਈ ਗ੍ਰਾਂਟ ਜਿਹੜੀ ਆ ਉਹ ਇਸ਼ੂ ਕੀਤੀ ਜਾਵੇ। ਇਦਾਂ ਹੀ ਜਿਹੜੇ ਪਸ਼ੂ, ਦੁਧਾਰੂ ਪਸ਼ੂ, ਮੱਝ ਗਾਂ ਮਰ ਗਏ, ਉਹਨਾਂ ਦਾ ਇੱਕ ਲੱਖ ਰੁਪਈਆ ਜਿਹੜਾ ਆ ਉਹ ਮੁਆਵਜ਼ਾ ਦਿੱਤਾ ਜਾਵੇ। ਅਸੀਂ ਇਹਦੇ 'ਚ ਮੰਗ ਪੱਤਰ 'ਚ ਮੰਗ ਕੀਤੀ ਆ ਕਿ ਜਿਹੜੇ ਮਜ਼ਦੂਰ ਆ, ਜਿਨ੍ਹਾਂ ਦੇ ਇੱਕ ਮਹੀਨਾ ਕੰਮ ਨਹੀਂ ਚੱਲਿਆ, ਮਜ਼ਦੂਰਾਂ ਦੀਆਂ ਟੁੱਟੀਆਂ ਦਿਹਾੜੀਆਂ ਆ, ਮਜ਼ਦੂਰਾਂ ਦਾ ਬੜਾ ਲਾਸ ਹੋਇਆ ਆ, ਉਹਨਾਂ ਮਜ਼ਦੂਰਾਂ ਨੂੰ ਜਿਹੜਾ ਆ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਮਤਲਬ ਅ, ਪਰਿਵਾਰ ਜਿਹੜਾ ਆ ਉਹ ਦਿੱਤਾ ਜਾਵੇ, ਤਾਂ ਕਿ ਉਹ ਪਰਿਵਾਰ ਦੇ ਲੋਕ ਆਉਣ ਵਾਲੇ ਸਮੇਂ 'ਚ ਆਪਣਾ ਮਹੀਨਾ ਦੋ ਮਹੀਨਾ ਜਿਹੜਾ ਗੁਜ਼ਾਰਾ ਕਰ ਸਕਣ। ਇਸ ਲਈ ਉਹ ਪੰਜਾਹ ਹਜ਼ਾਰ ਰੁਪਈਆ ਦੇ ਕੇ ਉਹਨਾਂ ਦੇ ਜਿਹੜੀ ਖਾਦ ਖੁਰਾਕ ਤੇ ਹੋਰ ਵਸਤਾਂ ਉਹਦਾ ਪੁਖਤਾ ਪ੍ਰਬੰਧ ਕੀਤਾ ਜਾਵੇ।
ਇਦਾਂ ਹੀ ਜਿਹੜੇ ਮ, ਸਹਿਕਾਰੀ, ਸਰਕਾਰੀ ਤੇ ਗੈਰ ਸਰਕਾਰੀ ਤੇ ਮਾਈਕਰੋ ਫਾਈਨਾਂਸ ਕੰਪਨੀਆਂ ਦਾ ਕਰਜ਼ਾ ਲੋਕਾਂ ਦੇ ਸਿਰ ਚੜ ਗਿਆ ਆ, ਉਹ ਲੋਕੀ ਇਹਨਾਂ ਹਾਲਤਾਂ ਵਿੱਚ, ਹੜ੍ਹ ਦੇ ਮਾਰੇ ਲੋਕ, ਬਾਰਿਸ਼ਾਂ ਨਾਲ ਝੰਬੇ ਹੋਏ ਲੋਕ ਜਿਹੜੇ ਆ, ਉਹ ਉਹ ਕਿਸ਼ਤਾਂ ਦੇ ਨਹੀਂ ਸਕਦੇ। ਇਸ ਕਰਕੇ ਇਹ ਕਰਜ਼ਾ ਜਿਹੜਾ ਆ, ਉਹ ਸਾਰਾ ਸਰਕਾਰ ਆਪਦੇ ਜ਼ਿੰਮੇ ਲੈ ਕੇ ਇਹ ਕਰਜ਼ਾ ਜਿਹੜਾ ਉਹ ਮਾਫ ਕੀਤਾ ਜਾਵੇ। ਇਸ ਕਰਕੇ ਅਸੀਂ ਇਹ ਸਾਰੀਆਂ ਜਿਹੜੀਆਂ ਮੰਗਾਂ ਆ, ਜਿਨ੍ਹਾਂ ਲਈ ਅਸੀਂ ਅੱਜ ਇਹ ਮੰਗ ਪੱਤਰ ਦਿੱਤਾ ਆ।